ਉੱਤੇ ਡਿਸਟ੍ਰੀਬਿਊਟ ਕਰਦੇ। ਇਹ ਕਹਿੰਦੇ ਸਭ ਤੋਂ ਵੱਡਾ ਉਪਰਾਲਾ ਛਤਰਪਤੀ ਸ਼ਾਹੂ ਜੀ ਮਹਾਰਾਜ ਦਾ ਆ। ਔਰ ਕਿਸਾਨ ਅੱਜ ਚੋਟੀ ਹੋ ਰਹੇ ਜਾਂਦੇ। ਔਰ ਉਸ ਤੋਂ ਬਾਅਦ ਆਰਥਿਕ ਖੇਤਰ ਦੇ ਵਿੱਚ ਜਿਹੜਾ ਆ, ਇਹ ਜਿਹੜਾ ਆ ਵੱਡਾ ਯੋਗਦਾਨ ਹੋਰ ਕਿਸਾਨਾਂ ਲਈ ਕੀ ਪਾਉਂਦੇ ਆ। ਔਰ ਸ਼ਾਹੂ ਜੀ ਮਹਾਰਾਜ ਨੇ ਕੋਲਹਾਪੁਰ ਦੇ ਵਿੱਚ ਜਿਹੜਾ ਆ ਅਰਬਨ ਕਾਰਪੋਰੇਟ ਸੁਸਾਇਟੀ ਬਣਾਈ 1913 ਚ। ਨੋਟ ਕਰ ਲਿਓ, 1913 ਚ ਅਰਬਨ ਕਾਰਪੋਰੇਟ ਸੁਸਾਇਟੀ ਬਣਾਈ, ਜਿਹਦੇ ਮਾਧਿਅਮ ਤੋਂ ਜਿਹੜੀਆਂ ਅੱਜ ਕਾਰਪੋਰੇਟ ਸੁਸਾਇਟੀਆਂ ਆ, ਇਹਦਾ ਯੋਗਦਾਨ ਜਿਹੜਾ ਆ ਉਹ ਛਤਰਪਤੀ ਸ਼ਾਹੂ ਜੀ ਮਹਾਰਾਜ ਦਾ ਆ। ਔਰ ਉਹਨਾਂ ਦੇ ਵਿੱਚ ਸਾਡੇ ਲੋਕਾਂ ਨੂੰ ਤਾਂ ਲੋਨ ਨਹੀਂ ਸੀ ਮਿਲਦੇ, ਪਰ ਸ਼ਾਹੂ ਜੀ ਮਹਾਰਾਜ ਨੇ ਘੱਟ ਵਿਆਜ ਦਰ ਦੇ ਉੱਤੇ, ਕਿਉਂਕਿ ਉਹਨਾਂ ਸਮਿਆਂ 'ਚ ਤੇ ਅੱਜ ਵੀ, ਉਹਨਾਂ ਸਮਿਆਂ 'ਚ ਵੀ ਜਿਹੜਾ ਆ ਉਹ ਜਿਹੜਾ ਵਪਾਰੀ ਵਰਗ ਆ, ਜਿਹੜਾ ਬਣੀਆ ਆ, ਉਹ ਬਹੁਤ ਵੱਧ ਵਿਆਜ ਦੇ ਉੱਤੇ ਪੈਸੇ ਦਿੰਦਾ। ਅੱਜ ਵੀ 10-10% ਮਾਰਕੀਟ ਵੈਲਿਊ ਅੱਜ ਵੀ ਚੱਲਦੀ ਹੈ, 10% ਤੇ ਪੈਸੇ। ਸਾਡੇ ਲੋਕਾਂ ਨੂੰ ਪਤਾ ਹੀ ਨਹੀਂ 10% ਦਾ ਕਿੰਨਾ ਬਣ ਜਾਂਦਾ। ਔਰ ਉਹਨਾਂ ਸਮਿਆਂ 'ਚ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਜਿਹੜਾ ਆ ਉਹ ਕੋਲਹਾਪੁਰ ਦੇ ਵਿੱਚ ਅਰਬਨ ਕਾਰਪੋਰੇਟ ਸੁਸਾਇਟੀ ਬਣਾਈ 1913 ਦੇ ਵਿੱਚ, ਘੱਟ ਵਿਆਜ ਤੇ ਪੈਸੇ ਦੇਣੇ ਸ਼ੁਰੂ ਕੀਤੇ। ਔਰ ਦੂਸਰਾ, ਇਸ ਖੇਤੀ ਨੂੰ ਵਧੀਆ ਉਪਜ ਲੈਣ ਲਈ, ਵੱਧ ਫਸਲਾਂ ਝਾੜ ਲੈਣ ਦੇ ਲਈ ਉਹਨਾਂ ਨੇ ਉਸ ਵੇਲੇ ਆਧੁਨਿਕ ਤਕਨੀਕ ਦੀ ਜਿਹੜੇ ਆ ਮੁੱਢਲੇ ਸੰਦ ਲਿਆਂਦੇ ਔਰ ਉਹਨਾਂ ਵਾਸਤੇ ਸਪੈਸ਼ਲ ਜਿਹੜਾ ਆ ਕਿੰਗ ਐਡਵਰਡ ਐਗਰੀਕਲਚਰ ਇੰਸਟੀਚਿਊਟ ਦੀ ਸਥਾਪਨਾ ਕੀਤੀ ਛਤਰਪਤੀ ਸ਼ਾਹੂ ਜੀ ਮਹਾਰਾਜ। ਔਰ ਇਸੇ ਤਰ੍ਹਾਂ ਸ਼ਾਹੂ ਜੀ ਮਹਾਰਾਜ ਨੇ ਸਸਤੇ ਬੀਜ ਉਪਲਬਧ ਕਰਾਉਣ ਦੇ ਲਈ ਵਧੀਆ ਹਾਈਬ੍ਰਿਡ ਬੀਜ ਜਿਹੜੀਆਂ ਅੱਜ ਚੱਲਦੀਆਂ, ਉਹ ਵੀ ਉਪਰਾਲੇ ਜਿਹੜੇ ਆ ਉਹ ਛਤਰਪਤੀ ਸ਼ਾਹੂ ਜੀ ਮਹਾਰਾਜ ਦੇ ਆ। ਸਾਡੇ ਵਾਲੇ ਕਿਸਾਨ ਥੋੜੇ ਥੋੜੇ ਬੀਜ ਮਾਰਦਾ ਪਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਦੇਣ ਕਿਹਦੀ ਹੈ। ਔਰ ਹੋਰ ਬਹੁਤ ਸਾਰੀਆਂ ਸਕੀਮਾਂ ਇੱਥੇ ਚਲਾਈਆਂ ਉਹਨਾਂ ਨੇ। ਸਿੰਚਾਈ ਦੇ ਸਭ ਤੋਂ ਵੱਡੇ ਜਿਹੜੇ ਪ੍ਰੋਜੈਕਟ ਹੈ, ਉਹ ਸ਼ਾਹੂ ਜੀ ਮਹਾਰਾਜ ਲੈ ਕੇ ਆਏ। ਔਰ ਜਿਨ੍ਹਾਂ ਏਰੀਆ ਦੇ ਵਿੱਚ ਸੋਕੇ ਪੈ ਗਏ, ਜਿਨ੍ਹਾਂ ਏਰੀਆ 'ਚ ਸੋਕਾ ਪਿਆ, ਉਹਨਾਂ ਦੇ ਵਾਸਤੇ ਜਿਹੜਾ ਆ, ਜਿੱਦਾਂ ਇੰਡਸ ਵੈਲੀ ਜਿਹੜਾ ਪ੍ਰੋਜੈਕਟ ਚੱਲਿਆ ਸੀ, ਜਿਹੜਾ ਸਾਡੇ ਕਨਸਟੀਟਿਊਸ਼ਨ 'ਚ ਆਰਟੀਕਲ ਸ਼ਾਇਦ 365 ਕਿ 67 ਨੰਬਰ ਆਰਟੀਕਲ ਆ ਬਾਬਾ ਸਾਹਿਬ ਅੰਬੇਡਕਰ ਨੇ ਜਿਹਦੇ ਵਿੱਚ ਪ੍ਰਾਵਧਾਨ ਕੀਤਾ। ਉਹ ਕੀ ਸੀ? ਨਹਿਰਾਂ ਦਾ ਸਿੰਚਾਈ ਕਰਨੀ, ਜਿਹੜੇ ਸੋਕੇ ਏਰੀਏ ਆ ਉਹਨਾਂ ਨੂੰ ਨਹਿਰਾਂ ਬਣਾ ਕੇ ਜਿਹੜਾ ਆ ਉਹ ਜਿਹੜੇ ਬੰਨ੍ਹ ਲਾ ਕੇ ਜਿਹੜਾ ਆ ਡੈਮ ਬਣਾ ਕੇ, ਉਹ ਡੈਮ ਜਿਹੜਾ ਸੀ ਭੰਡਾਰਾ ਭਾਗੀਰਥੀ ਡੈਮ ਹੈ ਜਿਹੜਾ ਉਹ ਬਣਾਇਆ, ਬੰਨ੍ਹ ਲਾਇਆ। ਉਸ ਤੋਂ ਬਾਅਦ ਉਹ ਸਿੰਚਾਈ ਲਈ ਅੱਗੇ ਨਹਿਰਾਂ ਕੱਢੀਆਂ ਛਤਰਪਤੀ ਸ਼ਾਹੂ ਜੀ ਮਹਾਰਾਜ ਦੇ ਯੋਗਦਾਨ। ਇਸੇ ਤਰ੍ਹਾਂ ਜਿਹੜਾ ਇੰਡਸਟਰੀਅਲ ਦੇ ਵਿੱਚ ਆਰਥਿਕਤਾ ਦੇ ਵਿੱਚ ਇੰਡਸਟਰੀਅਲ ਜਿਹੜੀ ਹੈ, ਹਸਤਕਲਾ ਜਿਹੜੀ ਸਾਡੇ ਹੱਥ ਦੇ ਸਕਿੱਲ ਦੇ ਕੰਮ ਆ, ਉਹਨਾਂ ਨੂੰ ਉਤਸ਼ਾਹਿਤ ਕੀਤਾ। ਉਹਨਾਂ ਨੇ ਸਹਾਇਕ ਧੰਦਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਔਰ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਨੂੰ, OBC ਲੋਕਾਂ ਦੇ ਵਾਸਤੇ ਇੱਕ ਉਹਨਾਂ ਨੇ ਜਿਹੜਾ ਆ ਉਹ ਸਪਿਨਿੰਗ ਜਿਹੜੀ ਆ ਉਹ ਮਿੱਲ ਵੀ ਲਾਈ।
ਜਿਹੜੀ ਬਕਾਈ ਮਿੱਲ ਵੀ 1906 ਦੇ ਵਿੱਚ ਲਾਈ, ਜਿਹਦੇ ਵਿੱਚ ਸਾਡੇ ਲੋਕਾਂ ਨੂੰ ਕੋਲਹਾਪੁਰ ਦੀ ਰਿਆਸਤ 'ਚ ਵੱਡਾ ਜਿਹੜਾ ਉਹ ਰੁਜ਼ਗਾਰ ਦੇ ਮੌਕੇ ਮਿਲੇ। ਔਰ ਜਿਹਦਾ ਪ੍ਰਾਵਧਾਨ ਬਾਬਾ ਸਾਹਿਬ ਅੰਬੇਡਕਰ ਇਸ ਸੰਵਿਧਾਨ 'ਚ ਕਰਦੇ ਆ। ਇਹ ਸੰਵਿਧਾਨ ਦੇ ਵਿੱਚ ਸਾਰਾ ਕੁਝ ਇਹਦੇ ਵਿੱਚ ਹੀ ਆ, ਪਰ ਮਸਲਾ ਇਹ ਆ ਵੀ ਅਸੀਂ ਇਹਨੂੰ ਪੜ੍ਹਦੇ ਨਹੀਂ ਹੈਗੇ। ਜਿੰਨਾ ਚਿਰ ਪੜ੍ਹਾਂਗੇ ਤੇ ਸਾਨੂੰ ਪਤਾ ਨਹੀਂ ਲੱਗਣਾ। ਲੋਕ ਕਹਿੰਦੇ ਕਿਤਾਬਾਂ ਨਹੀਂ ਬੋਲਦੀਆਂ, ਮੈਂ ਕਹਿੰਦਾ ਕਿਤਾਬਾਂ ਬੋਲਦੀਆਂ, ਬੰਦੇ ਨੂੰ ਬੁਲਾਣੀਆਂ ਨਹੀਂ। ਤੇ ਤੁਸੀਂ ਇਹਨਾਂ ਦੇ ਵਿੱਚ ਸਾਰਾ ਪ੍ਰਾਵਧਾਨ ਆ। ਸਪਿਨਿੰਗ ਮਿਲ ਬਣਾਈ, ਹੋਰ ਬਹੁਤ ਸਾਰੀਆਂ ਫੈਕਟਰੀਆਂ ਲਾਈਆਂ। ਔਰ ਅੱਜ ਤੁਸੀਂ ਦੇਖ ਰਹੇ ਹੋ ਪੰਜਾਬ ਸਰਕਾਰ, ਭਾਰਤ ਸਰਕਾਰ ਜਿਹੜਾ ਆ ਉਹ ਰੁਜ਼ਗਾਰ ਦੇ ਮੇਲੇ ਲਾ ਰਹੇ ਆ, ਲਾ ਰਹੇ ਨਾ? ਆਹ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਲੱਗਿਆ ਸੋਨਾਲੀਕਾ ਫੈਕਟਰੀ ਆ, ਹੋਰ ਅਲੱਗ-ਅਲੱਗ ਕਾਟਨ ਮਿਲ ਨੇ, ਹੋਰ ਛੋਟੀਆਂ ਛੋਟੀਆਂ ਫੈਕਟਰੀਆਂ ਆ, ਇਹਨਾਂ ਦੇ ਵਿੱਚ ਉਹ ਪਲੇਸਮੈਂਟ ਕਰਵਾਉਣ ਦੇ ਲਈ ਸਟੂਡੈਂਟ ਦਾ ਰੁਜ਼ਗਾਰ ਮੇਲਾ ਲਾ ਰਹੇ। ਪਰ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ 10 ਨਵੰਬਰ 1918 ਦੇ ਵਿੱਚ ਬੰਬਈ ਵਿਖੇ ਜਿਹੜਾ ਆ ਸਭ ਤੋਂ ਵੱਡਾ ਰੁਜ਼ਗਾਰ ਮੇਲਾ ਲਾਇਆ ਸੀ ਔਰ ਉਸ ਵੇਲੇ ਉੱਥੇ ਦੇ ਜਿਹੜਾ ਉਹਨਾਂ ਦੀ ਪ੍ਰਧਾਨਗੀ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਕੀਤੀ। ਔਰ ਇਸੇ ਤਰ੍ਹਾਂ ਹੈਲਥ ਵਾਸਤੇ 2 ਜੂਨ 1997 ਨੂੰ ਜਿਹੜਾ ਆ ਉਹ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਜਿਹੜਾ ਆ ਉਹ ਸਰਕਾਰੀ ਹਸਪਤਾਲਾਂ ਦਾ ਪ੍ਰਾਵਧਾਨ ਕੀਤਾ। ਪਰ ਅਸੀਂ ਇਹਨਾਂ ਗੱਲਾਂ ਤੋਂ ਘੱਟ ਜਾਣਦੇ ਹਾਂ। ਇੱਦਾਂ ਹੀ ਜਿਹੜਾ ਆ ਉਹ ਅਫਸਰਸ਼ਾਹੀ ਆ, ਉਹਦੇ ਵਿੱਚ ਵੀ ਸਾਨੂੰ ਜਿਹੜਾ ਉਹਨਾਂ ਨੇ ਪ੍ਰਾਵਧਾਨ ਕੀਤਾ, ਉਹ ਸਾਰਾ ਉਹਨਾਂ ਦਾ ਵਿਸ਼ੇ ਮੈਂ ਇਹਨਾਂ ਤੇ ਛੱਡ ਦਿੰਦਾ, ਕਿਉਂਕਿ ਫਿਰ ਕੋਲੈਪਸ ਹੋ ਜਾਣਾ, ਫਿਰ ਉਹਨਾਂ ਕੋਲ ਮਟੀਰੀਅਲ ਨਹੀਂ ਬਚਣਾ। ਔਰ ਇਸੇ ਤਰ੍ਹਾਂ ਹੋਰ ਉਹਨਾਂ ਦਾ ਜਿਹੜਾ ਹੈ ਸਿੱਖਿਆ ਖੇਤਰ ਦੇ ਵਿੱਚ ਵੱਡਾ ਜਿਹੜਾ ਯੋਗਦਾਨ ਆ, ਉਹਨਾਂ ਨੇ 1903 ਦੇ ਵਿੱਚ ਜਿਹੜਾ ਉਹ ਟੈਕਨੀਕਲ ਕਾਲਜ ਜਿਹੜੇ ਅੱਜ ਚੱਲਦੇ ਡਿਪਲੋਮਾ ਇੰਜੀਨੀਅਰਿੰਗ ਕਾਲਜ ਹੈ, ਉਸ ਵੇਲੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਆ ਉਹ ਰਾਜਾ ਰਾਮ ਦੇ ਨਾਂ ਦੇ ਉੱਤੇ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਜੋ ਬੇਟਾ ਸੀ, ਜਿਨ੍ਹਾਂ ਵਾਲੀ ਗੱਦੀ ਇਹਨਾਂ ਨੂੰ ਮਿਲੀ, ਉਹਨਾਂ ਦੇ ਨਾਂ ਤੇ ਜਿਹੜਾ ਆ ਉਹ ਰਾਜਾ ਰਾਮ ਇੰਡਸਟਰੀਅਲ ਸਕੂਲ ਖੋਲ੍ਹਿਆ ਤੇ ਕਾਲਜ ਵੀ ਖੋਲ੍ਹਿਆ, ਤਾਂ ਜੋ ਸਾਡੇ ਲੋਕਾਂ ਨੂੰ ਜਿਹੜਾ ਆ ਉੱਥੇ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਮਿਲੇ। ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਕੋਲਹਾਪੁਰ ਰਿਆਸਤ ਦੀਆਂ ਜਿੰਨੀਆਂ ਮਹਾਨਗਰ ਪਾਲਿਕਾ ਸੀਗੀਆਂ, ਨਗਰ ਪਾਲਿਕਾ ਸੀ, ਜਿੱਦਾਂ ਪੰਚਾਇਤਾਂ ਆ, ਨਗਰ ਪਾਲਿਕਾ ਆ, ਉਹਨਾਂ ਦੇ ਵਿੱਚ ਜਿੰਨੇ ਵੀ ਕਰਮਚਾਰੀ ਸੀ, ਉਹਨਾਂ ਦਾ ਪ੍ਰੋਵੀਡੈਂਟ ਫੰਡ ਹੈ ਜਿਹੜਾ PF ਆ, ਉਹ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਕੱਟਣਾ ਸ਼ੁਰੂ ਕੀਤਾ। ਸਾਨੂੰ ਪਤਾ ਨਹੀਂ ਹੈ। ਕਿੰਨਿਆਂ ਨੂੰ ਪਤਾ? ਹੱਥ ਖੜਾ ਕਰੋ ਪਹਿਲੇ। ਔਰ ਇਹ ਸ਼ਾਹੂ ਜੀ ਮਹਾਰਾਜ ਦੀ ਵੱਡੀ ਦੇਣ ਆ। ਇਸੇ ਤਰ੍ਹਾਂ ਉਹਨਾਂ ਨੇ ਆਪਣੀ ਰਿਆਸਤ ਦੇ ਵਿੱਚ 30 ਸਤੰਬਰ 1919 ਨੂੰ ਇੱਕ ਸਰਕੂਲਰ ਜਾਰੀ ਕੀਤਾ, ਕਿਉਂਕਿ ਅੱਗੇ ਕੀ ਹੁੰਦਾ ਸੀ, ਪਹਿਲਾਂ ਸਕੂਲ ਅਲੱਗ-ਅਲੱਗ ਸੀਗੇ, ਅੱਪਰ ਕਾਸਟ ਜਿਹੜਾ ਆ ਜਨਰਲ ਵਰਗ ਉਹਨਾਂ ਦੇ ਸਕੂਲ ਅਲੱਗ ਸੀ, ਪਰ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਜਿਹੜਾ